ਹੋ ਅਸੀਂ ਗੱਭਰੂ। ਹੋ ਅਸੀਂ ਦੇਸ਼ ਪੰਜਾਬ ਦੇ, ਲਈਏ ਆਜ਼ਾਦੀ ਦਾ ਦਿਨ ਮਨਾ। ਗਿੱਧਾ ਭੰਗੜਾ ਬੋਲੀਆਂ ਨੂੰ ਸਾਡਾ ਧੂੜ ਪਾਵਾਂ। ਢੋਲ ਵਾਲਿਆ ਢੋਲੀਆ ਵੇ, ਤੂੰ ਜਿਹੜਾ ਢੋਲ ਤੇ ਡੱਗਾ ਨਾ। ਬੱਲੇ। ਆਏ ਸਾਧਨੇ ਨੇ ਬਾਏ ਬਣ ਠਣ ਕੇ, ਆਏ ਸੋਹਣੀਆਂ ਅੰਬਰ ਵਾਂਗ ਤਣ ਕੇ, ਆਪ ਨੱਚਦੇ ਤੇ ਲੋਕਾਂ ਨੂੰ ਨਚਾਉਂਦੇ, ਜੱਟਾਂ ਦੇ ਪੁੱਤ ਪਾਉਣ ਭੰਗੜਾ, ਪਾਉਂਦੇ ਬੋਲੀਆਂ ਤੇ ਢੋਲ ਵਜਾਉਂਦੇ। ਆਏ ਅੱਜ ਮੇਰਾ ਨੀ ਆਜ਼ਾਦੀ ਦਾ ਦਿਹਾੜਾ, ਭਾਰਤ ਆਜ਼ਾਦ ਹੋ ਗਿਆ, ਲੈ ਖੁਸ਼ੀਆਂ ਪਿਟਾਰਾ। ਬੱਚਾ ਬੁੱਢਾ ਵੇਖੋ ਖੁਸ਼ਹਾਲ ਹੈ ਹੋਇਆ, ਮਾਂ ਦੀ ਗੋਦੀ ਦੇ ਨਾਲ ਅੱਜ ਲਾਲ ਹੈ ਸੋਇਆ। ਹਾਏ, ਮਾਂ ਦੀ ਗੋਦੀ ਚੈਨ ਨਾਲ ਅੱਜ ਲਾਲ ਹੈ ਸੋਇਆ। ਆਜ਼ਾਦੀ ਵਾਲਾ ਆਇਆ, ਅੱਜ ਦਿਨ ਹੈ ਆਜ਼ਾਦੀ ਵਾਲਾ ਆਇਆ, ਤੂੰ ਨੱਚ ਨੱਚ ਪਾ ਲਾ ਝੁੰਮਰਾਂ ਵੇ, ਤੂੰ ਨੱਚ ਨੱਚ ਪਾ ਲਾ ਝੁੰਮਰਾਂ। ਆਜ਼ਾਦੀ ਵਾਲਾ ਆਇਆ, ਅੱਜ ਦਿਨ ਹੈ ਆਜ਼ਾਦੀ ਵਾਲਾ ਆਇਆ।
ਢੋਲ ਉੱਤੇ ਡੱਗਾ ਜਦੋਂ ਲਾਇਆ ਢੋਲੀਆ, ਹਾਏ ਮਾਲਵੇ ਦੇ ਜੱਟ ਯਾਰੋ ਪਾਉਣ ਬੋਲੀਆਂ। ਮਾਛੀਵਾੜੇ, ਮਾਛੀਵਾੜੇ ਮੀਂਹ ਪਿਆ ਪੈਂਦਾ ਮੇਰਾ ਭਿੱਜਿਆ ਰੇ। ਸੱਪ ਹੋਵਾਂ, ਲੜ ਜਾ ਕਾਲਜੇ ਤੇਰੇ ਵੇ, ਜੇ ਮੈਂ ਸੱਪ ਹੋਵਾਂ, ਲੜ ਜਾ ਕਾਲਜੇ ਤੇਰੇ। ਗੁਲਾਂ ਨਾਲ ਰੇਸ਼ਮੀ ਦੁਪੱਟਾ ਉੱਤੇ ਖਿੜਿਆ ਨੇ ਖੂਬ ਬਹਾਰਾਂ। ਗੁਲਾਂ ਨਾਲ ਰੇਸ਼ਮੀ ਦੁਪੱਟਾ ਉੱਤੇ ਖਿੜਿਆ ਨੇ ਖੂਬ ਬਹਾਰਾਂ। ਗੁਲਾਂ ਨਾਲ, ਗੁਲਾਂ ਨਾਲ ਰੇ। ਫੁੱਲ ਗੁਲਾਬ ਦਾ ਜੋ, ਖਿੜਿਆ ਫੁੱਲ ਗੁਲਾਬ ਦਾ।
ਵਿੱਚ ਭੰਗੜੇ ਦੇ ਰਲ ਮਿਲ ਗੱਭਰੂ ਪਾਉਣ ਬੋਲੀਆਂ। ਅਸੀਂ ਵਾਰੇ ਵਾਰੇ ਜਾਈਏ ਰੰਗਲੇ ਪੰਜਾਬ ਦੇ। ਓ ਬੱਲੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ jiwan Singh. ਅੱਜ ਮੈਂ ਸੈਕਟਰ 37 'ਚ ਸਕੂਲ 'ਚ ਪਹੁੰਚੇ ਹਾਂ, ਗੌਰਮੈਂਟ ਸਕੂਲ 'ਚ, ਅਤੇ ਇੱਥੇ ਭੰਗੜੇ ਦੀ ਤਿਆਰੀ ਕੀਤੀ ਜਾ ਰਹੀ ਹੈ 15 ਅਗਸਤ ਦੀ। ਅਤੇ ਸਾਡੇ ਜੋ ਉਸਤਾਦ ਜੀ ਹੈ, ਰਮੇਸ਼ ਉਸਤਾਦ ਜੀ, ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ ਅਤੇ ਨਾਲ ਟੀਚਰਸ ਖੜ੍ਹੇ ਹੈ। ਸਾਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਦੇਖ ਰਹੇ ਹਾਂ ਅਸੀਂ ਕਿ ਅੱਜ ਸਕੂਲ ਵਿੱਚ ਬੜੀ ਤਿਆਰੀਆਂ ਚੱਲ ਰਹੀਆਂ।
ਹਾਂਜੀ।
ਇਹ ਤਿਆਰੀ ਕਿਸ ਚੀਜ਼ ਚੱਲਦੀ ਹੈ ਆਪਣੀ?
ਇਹ 15 ਅਗਸਤ ਪਰੇਡ ਗਰਾਊਂਡ ਤੇ ਲੈ ਕੇ ਜਾਣਾ ਜੀ, 150 ਬੱਚੇ ਦਾ ਡਾਂਸ ਭੰਗੜਾ।
ਠੀਕ ਠੀਕ ਹੈ। ਤੇ ਕੁਝ ਆਪਣਾ ਕੁਝ ਖਾਸ ਵੀ ਹੈ ਚੀਜ਼ ਜਾਂ ਕੁਝ ਵੈਸੇ ਹੀ ਆਪਣੇ ਸਪਾਂਸਰ ਸਾਨੂੰ ਕਰ ਰਹੇ ਜਾਂ ਆਪਣੇ ਆਪ ਕਰ ਰਹੇ ਹੋ ਤੁਸੀਂ ਜ਼ਿਆਦਾ ਕੁਝ?
ਇਹ ਡਿਪਾਰਟਮੈਂਟ ਵੱਲੋਂ ਹੁੰਦਾ ਜੀ।
ਡਿਪਾਰਟਮੈਂਟ ਵੱਲੋਂ ਹੋ ਰਿਹਾ। ਠੀਕ ਠੀਕ ਹੈ। ਤੇ ਇਹ 'ਚ ਕੀ ਕੀ ਕੀਤਾ ਜਾ ਰਿਹਾ ਆਪੇ?
ਇਹਦੇ ਚ ਭੰਗੜਾ ਹੈ, ਕਲਚਰ ਪ੍ਰੋਗਰਾਮ, ਢੋਲ, ਢੋਲਕੀ, ਅਲਗੋਜ਼ਾ, ਚਿਮਟਾ।
ਠੀਕ ਠੀਕ ਹੈ।
ਤੇ ਸਟਾਫ ਨਾਲ ਹੈ ਜੀ ਸਾਡੇ ਸਟਾਫ।
ਠੀਕ ਹੈ।
ਭੰਗੜੇ ਦੇ ਇੰਚਾਰਜ ਮੈਮ ਨੇ।
ਸਤਿ ਸ਼੍ਰੀ ਅਕਾਲ ਜੀ।
ਮੈਮ ਨੇ।
ਠੀਕ ਠੀਕ ਹੈ।
ਤੇ ਸਾਡੇ ਪੂਰੇ ਸਟਾਫ ਦੀ ਡਿਊਟੀ ਲੱਗੀ ਹੈ ਜੀ। 150 ਬੱਚਾ ਸਾਡੇ ਕੋਲ ਇਸ ਟਾਈਮ ਭੰਗੜਾ ਸਿੱਖ ਰਿਹਾ।
ਦੇਖੋ, ਮੈਂ ਸਰ ਦਾ ਖੁਦ ਸਟੂਡੈਂਟ ਰਹਿ ਚੁੱਕਿਆ, ਭੰਗੜਾ 95 ਪਾ ਚੁੱਕਿਆ।
ਹਾਂਜੀ।
ਤੇ ਸਾਡੇ ਜੋ ਉਸਤਾਦ ਜੀ ਹੈ, ਬਹੁਤ ਹੀ ਘੱਟ ਕੈਮਰੇ ਮੂਹਰੇ ਆਉਂਦੇ, ਲੇਕਿਨ ਅੱਜ ਥੋੜ੍ਹੀ ਰਿਕੁਐਸਟ ਕੀਤੀ ਹੈ, ਚਲੋ ਸਕੂਲ ਦੇ ਮਾਮਲੇ ਕਰਕੇ, ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਤੇ ਨਾਲ ਸਾਡੇ ਭਾਜੀ ਨਸੀਬ ਜੀ, ਜਿਹੜੇ ਕਿ ਪੰਜਾਬੀ ਬੋਲੀਆਂ ਵਗੈਰਾ ਪਾਉਂਦੇ ਆ ਤੇ ਸਿੰਗਰ ਵੀ ਹੈ ਇੱਕ।
ਨਸੀਬ ਸਿੰਘ।
ਨਸੀਬ ਭਾਈ, ਤੁਸੀਂ ਕਿੱਦਾਂ ਸੋਚਿਆ ਇੱਥੇ ਆਹ ਚੀਜ਼ ਕਰਨ ਵਾਸਤੇ?
ਲਾਇਆ ਗਿਆ ਜੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਲੱਗਾ ਜੀ।
ਤੇ ਨਾਲ ਸਾਡੇ ਮਨਪ੍ਰੀਤ ਭੋਲੀ, ਜਿਹੜੇ ਬਹੁਤ ਹੀ ਫੇਮਸ ਹੈ, ਕਿਉਂਕਿ ਜੋ ਵੀ ਸਾਡੇ ਉਸਤਾਦ ਜੀ ਨਾਲ ਜੁੜੇ ਹੋਏ ਆ, ਉਹ ਸਾਰੇ ਫੇਮਸ ਹੀ ਹੈ, ਕਿਉਂਕਿ ਉਸਤਾਦ ਜੀ ਨਾਲ ਅੱਜ ਕੱਲ੍ਹ ਟਾਈਮ ਰਿਹਾ ਹੀ ਨਹੀਂ ਕਿ ਅੱਜ ਕੱਲ੍ਹ ਉਸਤਾਦ ਕੋਈ ਮੰਨਦਾ, ਕਿਉਂਕਿ ਬੱਚੇ ਹੀ ਉਸਤਾਦ ਬਣ ਜਾਂਦੇ ਅੱਜ ਕੱਲ੍ਹ ਕਰਕੇ। ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਅਸੀਂ ਇੱਥੇ ਪਹੁੰਚੇ ਹਾਂ। ਤੇ ਕੁਝ ਅਸੀਂ ਮੈਮ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਮੈਮ, ਜੋ ਇਹ ਭੰਗੜਾ ਕਿੱਦਾਂ ਚੱਲ ਰਿਹਾ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਇੱਥੇ?
ਸਰ, ਬਹੁਤ ਅੱਛਾ ਚੱਲ ਰਿਹਾ ਸਰ। ਕੋਚ ਸਰ ਸਾਡੇ ਬੱਚਿਆਂ ਨੂੰ ਸਿਖਾ ਰਹੇ ਹੈ, ਅਸੀਂ ਉਹਨਾਂ ਨੂੰ ਸੁਪਰਵਾਈਜ਼ ਕਰ ਰਹੇ ਹਾਂ, ਤਾਂ ਬਹੁਤ ਅੱਛੀ ਪ੍ਰੈਪਰੇਸ਼ਨ ਚੱਲ ਰਹੀ ਹੈ 15 ਅਗਸਤ।
ਬਹੁਤ ਵਧੀਆ ਗੱਲ ਹੈ। ਤੁਸੀਂ ਮੈਮ ਕੁਝ ਕਹੋਗੇ?
ਸਰ, ਬਸ ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ ਸਰ। ਸਰ ਨੇ ਮਤਲਬ 150 ਬੱਚਿਆਂ ਦਾ ਅਰੇਂਜਮੈਂਟ ਬਹੁਤ ਵਧੀਆ ਕੀਤਾ।
ਬੜਾ ਮੁਸ਼ਕਿਲ ਹੈ ਵੈਸੇ ਅੱਜ ਕੱਲ੍ਹ ਤਾਂ 10 ਬੱਚਿਆਂ ਨੂੰ ਸਾਂਭਣਾ ਬੜਾ ਮੁਸ਼ਕਿਲ, ਲੇਕਿਨ 150 ਬੱਚੇ ਬੜਾ ਔਖਾ ਹੈ।
ਬਹੁਤ ਅੱਛੇ ਤਰੀਕੇ ਨਾਲ ਮੈਨੇਜ ਹੋ ਰਹੇ ਬੱਚੇ। ਲਾਸਟ ਈਅਰ ਵੀ ਸਰ ਨੇ ਸਾਡੇ ਸਕੂਲ ਦੀ ਪਰਫਾਰਮੈਂਸ ਰੈਡੀ ਕੀਤੀ ਸੀ, ਗਿੱਧਾ ਰੈਡੀ ਕੀਤਾ ਸੀ। ਇਸ ਸਾਲ ਫੇਰ ਸਰ ਸਾਡੀ ਫੀਲਡ ਇਵੈਂਟ ਰੈਡੀ ਕਰ ਰਹੇ।
ਦੇਖੋ, ਸਰ ਦੀ ਬਹੁਤ ਸ਼ਕਤੀ ਹੈ, ਜਿਹੜਾ 150 ਬੱਚਿਆਂ ਨੂੰ ਸਾਂਭਣਾ, ਕੰਟਰੋਲ ਕਰਨਾ, ਇੱਕ ਇੱਕ ਨੂੰ ਸਟੈਪ ਕਰਾਉਣੇ, ਦੇਖਣਾ ਬੜਾ ਮੁਸ਼ਕਿਲ ਹੈ।
ਡੈਡੀਕੇਸ਼ਨ ਹੈ, ਹਾਂਜੀ। ਹਾਂਜੀ।
ਤੇ thank you ma'am. ਤੇ ਨਾਲ ਹੀ ਅਸੀਂ ਪ੍ਰੀਤੀ ਮੈਮ ਨਾਲ ਗੱਲ ਕਰਦੇ ਹਾਂ ਅੱਜ। ਪ੍ਰੀਤੀ ਮੈਮ, ਸਤਿ ਸ਼੍ਰੀ ਅਕਾਲ। ਤੇ ਮੈਂ ਪ੍ਰੀਤੀ ਮੈਮ ਨੂੰ ਪਹਿਲੀ ਵਾਰ ਮਿਲਿਆ ਅੱਜ, ਤੇ ਮੈਮ ਕਾਫੀ ਆਰਟਿਸਟ ਹੈ ਵੈਸੇ, ਨਾਟਕ ਕੰਪਨੀ ਵਗੈਰਾ ਕਰਦੇ ਰਹਿੰਦੇ ਹੈ ਤੇ ਬੜੀ ਖੁਸ਼ੀ ਹੋਈ ਕਿ ਵੀ ਸਾਰੇ ਦਿੱਗਜ ਕਲਾਕਾਰ ਜੋ ਪਹੁੰਚੇ ਹੈ ਇੱਥੇ, ਪੂਰੀ ਸਪੋਰਟ ਕਰ ਰਹੇ ਸਰ ਨੂੰ। ਤੇ ਸਰ ਤੁਹਾਨੂੰ ਮੈਮ ਕਿੱਦਾਂ ਲੱਗ ਰਿਹਾ ਇੱਥੇ ਆ ਕੇ?
ਬਹੁਤ ਹੀ ਵਧੀਆ। ਇਹ ਕਹਿ ਲਓ ਕਿ ਮੈਨੂੰ ਨਾ 2007 ਦੇ ਵਿੱਚ ਜਦ ਮੈਂ ਪਰਫਾਰਮ ਕੀਤਾ ਸੀ ਨਾ 17 ਦੇ ਵਿੱਚ, ਮੇਰੀ ਉਹ ਮੈਮਰੀਜ਼ ਰੀਕਾਲ ਹੋ ਗਈਆਂ ਨੇ।
ਅੱਛਾ ਜੀ।
Thank you.
ਠੀਕ।
ਤੇ ਇਹਦਾ ਮੇਨ ਕ੍ਰੈਡਿਟ ਜਾਂਦਾ ਹੈ ਰਮੇਸ਼ ਸਰ।
ਦੇਖੋ, ਸਰ ਦਾ ਕ੍ਰੈਡਿਟ ਜਿੰਨਾ ਜਾਵੇ ਥੋੜ੍ਹਾ ਹੈ, ਅਸੀਂ ਤਾਂ ਕਹਿੰਦੇ ਜਿੰਨਾ ਜਾਵੇ ਘੱਟ ਹੈ, ਕਿਉਂਕਿ ਮੈਂ ਇੱਕ ਚੀਜ਼ ਦੇਖੀ ਹੈ, ਕਈ ਜਗ੍ਹਾ ਦੇਖਦੇ ਹਾਂ ਅਸੀਂ, ਹਰ ਰੋਜ਼ ਘੁੰਮਦੇ ਹੀ ਹਾਂ, 150 ਬੱਚਾ ਕਹਿਣਾ ਸੌਖਾ ਹੈ ਕਿ ਤੁਸੀਂ ਉਹਨੂੰ ਕੰਟਰੋਲ ਕਰਨਾ, ਲੇਕਿਨ ਇੱਕ ਇੱਕ ਬੱਚੇ ਨੂੰ ਸਟੈਪ ਕਰਾਉਣਾ, ਦੇਖਣਾ, ਪੂਰਾ ਧਿਆਨ ਰੱਖਣਾ, ਟੀਮ ਵਰਕ ਤੋਂ ਬਿਨਾਂ ਕੋਈ ਗੱਲ ਹੁੰਦੀ ਨਹੀਂ ਹੈ। ਬਹੁਤ ਵਧੀਆ ਗੱਲ, ਤੁਸੀਂ ਟੀਮ ਵਰਕ ਕਰ ਰਹੇ ਹੋ। ਸਾਡੇ ਨਾਲ ਹੀ ਸਤਨਾਮ ਭਾਜੀ ਹੈ। ਸਤਿ ਸ਼੍ਰੀ ਅਕਾਲ ਭਾਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਵਾਸਤੇ?
ਸਭ ਤੋਂ ਇੰਪੋਰਟੈਂਟ ਚੀਜ਼ ਸਰ ਨੇ, ਰਮੇਸ਼ ਜੀ ਨੇ, ਟੀਚਰਸ ਨੇ ਬਹੁਤ ਤੁਹਾਨੂੰ ਕੁਝ ਦੱਸਿਆ, ਲੇਕਿਨ ਜੋ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਯੂਨੀਵਰਸਿਟੀ ਇਨ ਡਾਈਵਰਸਿਟੀ।
ਹਾਂਜੀ।
ਸਾਡੇ ਕੋਲ ਯੂਪੀ ਦੇ ਬੱਚੇ ਵੀ ਹੈ, ਸਾਡੇ ਕੋਲ ਹਿਮਾਚਲ ਦੇ ਬੱਚੇ ਵੀ ਹੈ, ਬਿਹਾਰ ਦੇ ਬੱਚੇ ਵੀ ਹੈ ਤੇ ਪੰਜਾਬ ਦੇ ਬੱਚੇ ਵੀ ਹੈ।
ਠੀਕ ਠੀਕ ਹੈ।
ਪੰਜਾਬ ਦੇ ਤਾਂ ਬਲੱਡ 'ਚ ਭੰਗੜਾ ਹੈਗਾ, ਲੇਕਿਨ ਯੂਪੀ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ, ਇਹਨਾਂ ਨੂੰ, ਬਿਹਾਰ ਵਾਲਿਆਂ ਨੂੰ, ਇਹਨਾਂ ਨੂੰ ਭੰਗੜਾ ਕਰਾਉਣਾ ਜਿਹੜਾ ਇੱਕ ਬਹੁਤ ਵੱਡੀ ਕਲਾ ਹੈ, ਬਹੁਤ ਵੱਡਾ ਸਾਨੂੰ ਇੱਕ ਟੈਲੈਂਟ ਚਾਹੀਦਾ ਤਾਂ ਅਸੀਂ ਕਰਾ ਸਕਦੇ ਹਾਂ।
ਹਾਂਜੀ। ਹਾਂਜੀ, ਬੜਾ ਔਖਾ। ਹਾਂਜੀ ਹਾਂਜੀ
ਤੇ ਜੋ ਕਿ ਰਮੇਸ਼ ਜੀ ਨੇ ਬੜੇ ਸਕਸੈਸਫੁਲੀ ਕਰਾਇਆ ਔਰ ਬੱਚੇ ਯੂਪੀ ਵਾਲੇ ਜਿਹੜੇ ਸਾਡੇ ਦੂਜੇ ਵੀ ਕਲਚਰ ਦੇ ਬੱਚੇ ਆ, ਉਹ ਵੀ ਬੜੇ ਖੁਸ਼ ਹੈ ਭੰਗੜਾ ਪਾ ਕੇ, ਉਹਨਾਂ ਨੇ ਇੱਕ ਨਵੀਂ ਚੀਜ਼ ਸਿੱਖੀ। ਤੋ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਅਸੀਂ ਜਦੋਂ 150 ਬੱਚੇ ਨੂੰ ਭੰਗੜਾ ਪਾ ਰਹੇ, 150 150 ਪੰਜਾਬੀ ਨਹੀਂ ਹੋ ਸਕਦੇ।
ਨਹੀਂ ਹੋ ਸਕਦੀ, ਸਹੀ ਗੱਲ ਹੈ।
ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਮਿਲੀ ਕਿ ਜਿਸ 'ਚ ਸਾਰੇ ਬੱਚਿਆਂ ਨੂੰ ਇੱਕ ਨਵਾਂ ਕਲਚਰ ਸਿੱਖਣ ਦਾ ਮੌਕਾ ਮਿਲਿਆ।
ਮਤਲਬ ਇੱਕ ਮਾਲਾ ਪੂਰੀ ਪਰੋ ਦਿੱਤੀ ਹੈ, ਉਹਦੇ ਵਿੱਚ ਸਾਰਾ ਕੁਝ ਲੈ ਲਿਆ।
ਪਰੋ ਦਿੱਤਾ।
ਹਾਂ, ਨਹੀਂ, ਬਹੁਤ ਵਧੀਆ ਗੱਲ ਹੈ, ਬਹੁਤ ਅੱਛੀ ਗੱਲ ਹੈ। ਰੱਬ ਤੁਹਾਨੂੰ ਤਰੱਕੀਆਂ ਦੇਵੇ ਇੱਦਾਂ ਹੀ। ਤੇ ਸਾਡੀ ਸਰ ਬਾਰੇ ਕੀ ਕਹਿ ਸਕਦੇ ਹਾਂ, ਸਾਡੇ ਕੋਲ ਕੋਈ ਲਫ਼ਜ਼ ਹੀ ਨਹੀਂ ਕਹਿਣ ਵਾਸਤੇ, ਕਿਉਂਕਿ ਅਸੀਂ ਤਾਂ ਆਪ ਛੋਟੇ ਹਾਂ ਬਹੁਤ। ਤੇ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ, ਤੇ ਤਾਂ ਕਿ ਅੱਗੇ ਆਪਾਂ ਹੋਰ ਕੰਮ ਕਰੀਏ। ਤੇ ਦੁਬਾਰਾ ਮਿਲਦੇ ਹਾਂ। Thank you ਜੀ, ਧੰਨਵਾਦ।
ਬਹੁਤ ਮਿਹਰਬਾਨੀ।
Thank you. ਲਓ, ਅਸੀਂ ਅੱਜ ਕੁਝ ਬੱਚਿਆਂ ਨਾਲ ਗੱਲ ਕਰਦੇ ਹਾਂ ਤੇ ਬੱਚਿਆਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਲੱਗਦਾ ਭੰਗੜਾ ਸਿੱਖ ਕੇ। ਹੈਲੋ ਬੇਟਾ, ਕੀ ਨਾਮ ਆਪਣਾ?
ਤਮੰਨਾ।
ਕਿੱਥੋਂ ਆਏ ਹੋ ਤੁਸੀਂ?
ਜੁਝਾਰ ਨਗਰ।
ਜੁਝਾਰ ਨਗਰ ਤੋਂ। ਤੇ ਭੰਗੜਾ ਪਹਿਲਾਂ ਵੀ ਪਾਇਆ ਕਦੇ?
ਨਹੀਂ।
ਫਸਟ ਟਾਈਮ ਹੈ? ਪੰਜਾਬੀ ਹੋ?
ਹਾਂਜੀ।
ਓਕੇ, ਤੁਸੀਂ ਬੇਟਾ?
ਮੇਰਾ ਨਾਮ ਪ੍ਰਤਿਭਾ ਹੈ ਜੀ, ਮੈਂ DMC ਤੋਂ ਆਈ ਹਾਂ ਤੇ ਮੈਂ ਪਹਿਲਾਂ ਵੀ ਬਹੁਤ ਵਾਰ ਭੰਗੜਾ ਕਰਿਆ, ਲੇਕਿਨ ਸਰ ਨਾਲ ਕਰਕੇ ਬਹੁਤ ਵਧੀਆ ਲੱਗਿਆ ਤੇ ਬਹੁਤ ਖੁਸ਼ੀ ਹੋਈ ਸਰ ਨਾਲ ਕਰਕੇ ਤੇ ਅੱਗੇ ਵੀ ਅਸੀਂ ਕਰਨਾ ਚਾਹੂੰਗੇ ਸਰ ਨਾਲ।
ਹਾਂਜੀ ਬੇਟਾ।
मेरा नाम निधि आगरी है, मैं सिंगा देवी रहती हूँ।
ठीक है।
और सर के साथ भंगड़ा करके मज़ा आया। मैंने पहले भी करा हुआ है आगे।
पीछे से कहाँ से आप, बैकग्राउंड कहाँ से?
उत्तराखंड।
ਓਕੇ, ਹਾਂਜੀ, और ਤੁਸੀਂ?
मेरा नाम काशवी है और मैं भी पहली बार ही भंगड़ा कर रही हूँ और मैं खरड़ से आती हूँ।
ਓਕੇ।
मेरा नाम जोया है और मैं भी पहली बार भंगड़ा कर रही हूँ और मैं 56 सेक्टर से। ਜੀ, ਮੇਰਾ ਨਾਮ ਜਸਲੀਨ ਕੌਰ ਹੈ, ਮੈਂ ਜੁਝਾਰ ਨਗਰ ਤੋਂ ਆਉਂਦੀ ਹਾਂ। ਮਤਲਬ ਕਿ ਸਰ ਨਾਲ ਭੰਗੜਾ ਕਰਕੇ ਬਹੁਤ ਵਧੀਆ ਐਕਸਪੀਰੀਅੰਸ।
ਮਤਲਬ ਤੁਸੀਂ ਸਾਰੇ ਜੁਝਾਰ ਨਗਰ ਤੋਂ, ਮੈਂ ਵੀ ਜੁਝਾਰ ਨਗਰ ਤੋਂ ਹੀ ਹਾਂ। ਹਾਂਜੀ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗਾ ਸਰ ਭੰਗੜਾ ਪਾ ਕੇ ਇੱਥੇ? ਸਰ ਬਾਰੇ ਕੁਝ ਕਹਿਣਾ ਚਾਹੋਗੇ? ਸਰ ਤੁਹਾਡੇ ਕੌਣ ਹੈ? ਰਮੇਸ਼ ਸਰ। ਆਵਾਜ਼ ਨਹੀਂ ਆਈ।
ਰਮੇਸ਼।
ਕਿਆ ਬਾਤ ਹੈ। ਚਲੋ ਮਿਲਦੇ ਹਾਂ 15 ਅਗਸਤ ਨੂੰ ਕਰਦੇ ਹਾਂ। ਓਕੇ, thank you ਬੇਟਾ, thank you.